ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਇਕਬਾਲ ਸਿੰਘ ਜੀ ਅਕਾਲ ਚਲਾਣਾ ਕਰ ਗਏ ਨੇ। ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਜਾ ਬਿਰਾਜੇ। ਔਰ 60,000 ਰੁਪਏ ਪੈਨਸ਼ਨ ਸੀ ਬਾਪੂ ਦੀ ਮਹੀਨੇ ਦੀ। ਔਰ USA ਦੇ ਵਿੱਚ 16-17 ਸਾਲ ਬਾਪੂ ਰਹਿ ਕੇ ਉੱਥੇ ਡਾਕਖਾਨੇ 'ਚ ਜੌਬ ਕਰਦੇ ਸੀ। ਉਸ ਕਮਰੇ ਦੇ ਵਿੱਚ ਖੜ੍ਹ ਨਹੀਂ ਸੀ ਹੁੰਦਾ ਜਿੱਥੇ ਬਾਪੂ ਰਹਿ ਰਿਹਾ ਸੀ ਵਿਚਾਰਾ।
ਆ ਮੇਰੇ ਬੱਲੀਏ ਸੱਚੀ, ਆ ਜਾ ਮੁੜ ਕੇ। ਆਏ ਮੁੜ ਕੇ ਆ ਜਾ। ਕਿੱਥੇ ਚਲੇ ਗਏ ਤੁਸੀਂ ਸਾਨੂੰ ਛੱਡ ਕੇ? ਕਿਉਂ ਚਲੇ ਗਏ ਛੱਡ ਕੇ? ਚਾਚਾ ਜੀ, ਗੱਲਾਂ ਕਰੋ। ਓ ਚਾਚਾ ਜੀ, ਗੱਲਾਂ ਕਰੋ, ਗੱਲਾਂ ਕਰੋ, ਗੱਲਾਂ ਕਰੋ ਮੇਰੇ ਨਾਲ। ਰੋਜ਼ ਗੱਲਾਂ ਕਰਦੇ ਸੀ।
ਨਾਮ ਸਤਨਾਮ ਸਤਨਾਮ ਜੀ। waheguru, waheguru, waheguru ਜੀ। ਸਤਨਾਮ ਸਤਨਾਮ ਜੀ। waheguru, waheguru, waheguru. ਬੋਲੇ ਸੋ ਨਿਹਾਲ। ਬਸ ਮੇਰੀ ਭੈਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਇਕਬਾਲ ਸਿੰਘ ਜੀ, ਸਨ ਆਫ ਪੁੱਤਰ ਮੋਹਨ ਸਿੰਘ ਜੀ, ਇਸ ਦੁਨੀਆ ਤੋਂ ਅਲਵਿਦਾ ਆਖ ਕੇ ਅਕਾਲ ਚਲਾਣਾ ਕਰ ਗਏ ਨੇ। ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਜਾ ਬਿਰਾਜੇ ਨੇ। ਆਉਣਾ ਜਾਣਾ ਸਭ ਨੇ ਆ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਤੇ ਮਹਾਂਵਾਕ ਅਨੁਸਾਰ ਕੁੱਲ ਦੁਨੀਆ ਤੇ ਜੋ ਜੀਵ ਆਇਆ ਸਭ ਨੇ ਜਾਣਾ, ਆਪਣੀ ਆਪਣੀ ਵਾਰੀ ਸਭ ਦੀ ਆਉਣੀ ਹੈ। ਪਰ ਬਾਪੂ ਇਕਬਾਲ ਸਿੰਘ ਜੀ ਤੋਂ ਪਹਿਲਾਂ ਵੀ ਸਾਡੇ ਪਰਿਵਾਰ ਦੇ ਸੈਂਕੜੇ ਮੈਂਬਰ ਇਸ ਦੁਨੀਆ ਤੋਂ ਜਾ ਚੁੱਕੇ ਆ, ਜਿਨ੍ਹਾਂ ਦੇ ਅੰਤਮ ਸੰਸਕਾਰ ਇਹਨਾਂ ਹੱਥਾਂ ਨਾਲ ਹੀ ਕੀਤੇ ਆ, ਉਹਨਾਂ ਦੇ ਇਸ਼ਨਾਨ ਕਰਾਏ, ਜਿੰਨੀ ਕੁ ਸੇਵਾ ਦਾ ਮੌਕਾ ਮਿਲਿਆ ਸੇਵਾ ਵੀ ਕੀਤੀ। ਪਰ ਬਾਪੂ ਜੀ ਦੀ ਇੱਕ ਗੱਲ ਮੇਰੇ ਕੰਨਾਂ ਦੇ ਵਿੱਚ ਬਾਰ-ਬਾਰ ਉਹ ਗੂੰਜੀ ਜਾਂਦੀ ਹੈ। ਬਾਪੂ ਇੱਕੋ ਹੀ ਗੱਲ ਕਹੀ ਜਾਂਦਾ ਸੀਗਾ, ਮੈਨੂੰ ਤੁਸੀਂ ਇੱਥੇ ਰੱਖ ਲਿਓ ਬਸ, ਮੈਨੂੰ ਹੁਣ ਭੇਜਿਓ ਨਾ, ਮੈਨੂੰ ਭੇਜਿਓ ਨਾ, ਮੈਨੂੰ ਇੱਥੇ ਰੱਖ ਲਿਓ, ਮੈਂ ਬਸ ਇੱਥੇ ਹੀ ਲੱਗਣਾ ਰਹਿਣਾ, ਮੈਂ ਇੱਥੇ ਸੇਵਾ ਕਰਾਇਆ ਕਰੂੰ, ਮੈਂ ਇੱਥੇ ਲੜ ਲੱਗਣਾ ਗੁਰੂ ਦੇ, ਮੈਨੂੰ ਭੇਜਿਓ ਨਾ। ਜਿਵੇਂ ਉਹਨੂੰ ਕੋਈ ਇਨਸਿਕਿਉਰਿਟੀ ਸੀ, ਕੋਈ ਡਰ ਸੀ ਵੀ ਮੈਨੂੰ ਕਿਤੇ ਭੇਜ ਨਾ ਦੇਣ। ਜ਼ਿੰਦਗੀ ਦੇ ਮਤਲਬ ਕੁਝ ਸ਼ਬਦ ਤਾਂ ਇੱਦਾਂ ਛਪ ਜਾਂਦੀਆਂ ਕੁਝ ਚੀਜ਼ਾਂ ਦਿਲ ਦਿਮਾਗ ਦੇ ਉੱਪਰ ਵੀ ਉਹਨਾਂ ਨੂੰ ਐਕਸਪਲੇਨ ਕਰਨ ਵਾਸਤੇ, ਉਹਨਾਂ ਨੂੰ ਬਿਆਨ ਕਰਨ ਵਾਸਤੇ ਵੀ ਕਈ ਵਾਰੀ ਕੋਈ ਸ਼ਬਦ ਨਹੀਂ ਲੱਭਦੇ। ਬੜੇ ਚੰਗੇ ਇਨਸਾਨ ਸੀ। ਠੀਕ ਹੈ, ਜ਼ਿੰਦਗੀ 'ਚ ਇਨਸਾਨ ਬਹੁਤ ਵਾਰੀ ਆਪਣੀ ਜ਼ਿੰਦਗੀ 'ਚ ਗਲਤੀਆਂ ਕਰਦਾ, ਹੋ ਸਕਦਾ ਬਾਪੂ ਜੀ ਨੇ ਵੀ ਕੋਈ ਐਸੀ ਗੁਸਤਾਖੀ ਕੀਤੀ ਹੋਵੇ, ਪਰ ਸਾਡੇ ਕੋਲੇ ਬਾਪੂ ਜੀ ਦਾ ਸਫ਼ਰ ਸੀ ਜਿਹੜਾ 2 ਮਹੀਨੇ ਤੇ 3 ਦਿਨਾਂ ਦਾ ਸੀ। Waheguru ਦਾ ਨਾਮ ਲੈਣ ਤੋਂ ਬਿਨਾਂ ਤੇ ਇੱਕ ਆ ਬੇਨਤੀ ਰਿਕੁਐਸਟ ਕਰਨ ਤੋਂ ਬਿਨਾਂ ਬਾਪੂ ਕੁਛ ਨਹੀਂ ਸੀ ਕਿਸੇ ਨੂੰ ਕਹਿੰਦੇ। ਔਰ 60,000 ਰੁਪਇਆ ਪੈਨਸ਼ਨ ਸੀ ਬਾਪੂ ਦੀ ਮਹੀਨੇ ਦੀ। ਔਰ USA ਦੇ ਵਿੱਚ 16-17 ਸਾਲ ਬਾਪੂ ਰਹਿ ਕੇ ਉੱਥੇ ਡਾਕਖਾਨੇ 'ਚ ਜੌਬ ਕਰਦੇ ਸੀ। ਪਰਿਵਾਰ ਬਹੁਤ ਵੱਡਾ ਸੁੱਖ ਨਾਲ, ਪਰ ਕਰਮਾਂ ਦੀ ਗੱਲ ਆ ਜਿਹੜੀ, ਉਹ ਸਾਡੇ ਨਾਲ ਹੀ ਤੁਰਦੇ ਨੇ। ਕਰਮ ਆ ਨਾ ਜਿਹੜੇ ਸਾਡੇ, ਉਹ ਹਰ ਹੀਲੇ ਸਾਨੂੰ ਪੂਰੇ ਕਰਨੇ ਹੀ ਪੈਂਦੇ। ਜਿਹੜੀ ਹਾਲਤ 'ਚ ਬਾਪੂ ਜੀ ਉੱਥੇ ਕਮਰੇ 'ਚ ਪਏ ਸੀ, ਜਿੱਥੇ ਨਾਲ ਪ੍ਰਵਾਸੀ ਮਜ਼ਦੂਰ ਰਹਿੰਦੇ ਸੀ, ਤੇ ਉਸ ਕਮਰੇ ਦੇ ਵਿੱਚ ਖੜ੍ਹ ਨਹੀਂ ਸੀ ਹੁੰਦਾ ਜਿੱਥੇ ਬਾਪੂ ਰਹਿ ਰਿਹਾ ਸੀ ਵਿਚਾਰਾ। ਉਸ ਦਿਨ ਵੀ ਬਾਪੂ ਦੀ ਆਹੀ ਵਰਡਿੰਗ ਸੀ, ਮੈਨੂੰ ਪੁੱਤ ਲੈ ਚੱਲੋ ਇੱਥੋਂ, ਮੈਨੂੰ ਬਚਾ ਲਓ, ਮੈਨੂੰ ਲੈ ਚੱਲੋ, ਮੈਂ ਮੁੜ ਕੇ ਨਹੀਂ ਆਉਣਾ ਇੱਥੇ, ਮੈਂ ਉੱਥੇ ਹੀ ਰਹਿਣਾ ਤੁਹਾਡੇ ਕੋਲ ਹੀ। ਮੈਂ ਕਿਹਾ ਬਾਪੂ ਕੋਈ ਨਾ, ਤੂੰ ਠੀਕ ਹੋ ਜਾਣਾ, ਠੀਕ ਹੋ ਕੇ ਆਪਦਾ ਜ਼ਿੰਦਗੀ ਜਿਉਈਂ। ਕਹਿੰਦਾ ਨਹੀਂ ਨਹੀਂ ਨਹੀਂ, ਮੈਂ ਨਹੀਂ ਕਿਤੇ ਜਾਣਾ, ਮੈਂ ਇੱਥੇ ਹੀ ਰਹਿਣਾ ਬਸ ਤੁਹਾਡੇ ਕੋਲ। ਇਸ਼ਪ੍ਰੀਤ ਹੁਣੀ ਸੀ ਉਦਣ, ਗਿੰਨੀ ਵੀਰੇ ਹੁਣੀ ਸੀ ਸਾਰੇ ਨਾਲ ਦੋਰਾਹੇ ਤੋਂ, ਹੋਰ ਵੀ ਕੁਝ ਵੀਰਾਂ ਨੇ ਉਦਣ ਸਪੋਰਟ ਕੀਤੀ। ਵੀਡੀਓ ਆਈ, ਕਈ ਦਿਨਾਂ ਤੋਂ ਗੱਲ ਚੱਲਦੀ ਸੀ। ਚਲੋ ਮਹਾਰਾਜ ਨੇ ਜਦੋਂ ਸਮਾਂ ਨਿਯਤ ਕੀਤਾ, ਅਸੀਂ ਜਾ ਪਹੁੰਚੇ, ਉੱਥੋਂ ਲੈ ਕੇ ਆਏ ਬਾਪੂ ਜੀ ਨੂੰ। ਇਹਨਾਂ ਦੇ ਭੈਣ ਜੀ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਭੈਣ ਜੀ ਦਾ, ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਆ ਕੇ ਆਪਣਾ ਫਰਜ਼ ਨਿਭਾਉਂਦੇ ਰਹੇ। ਵੈਸੇ ਭਤੀਜੀ ਨੇ, ਪਰ ਭੈਣ ਬਣੇ ਹੋਏ ਸੀ। ਬਾਪੂ ਜੀ ਨੂੰ ਲੋੜ ਸੀਗੀ ਮੋਰਲ ਸਪੋਰਟ ਦੀ ਹੁਣ, ਕਿਉਂਕਿ ਅੰਦਰੋਂ ਟੁੱਟ ਚੁੱਕਿਆ ਸੀ ਬਾਪੂ। ਤੁਸੀਂ ਸੋਚੋ, ਅੱਜ ਦੇ ਸਮੇਂ ਜਿਹਦੇ ਕੋਲੇ 60,000 ਰੁਪਈਆ ਮਹੀਨੇ ਦੀ ਪੈਨਸ਼ਨ ਆਉਂਦੀ ਹੋਵੇ, ਉਹ ਤਾਂ ਰਾਜਾ। ਪਰ ਬਾਪੂ ਕਿਹੜੇ ਹਾਲਾਤਾਂ 'ਚ ਰਹਿ ਰਿਹਾ ਸੀ, ਉਹ ਬੋਲ ਕੇ ਬਿਆਨ ਨਹੀਂ ਕੀਤੇ ਜਾ ਸਕਦੇ। ਲੋੜ ਸੀ ਬਾਪੂ ਨੂੰ। ਹੁਣ ਬਾਪੂ ਦੱਸਦਾ ਵੀ ਮੇਰੇ ਬੱਚੇ ਵੀ ਆ ਉੱਥੇ ਬਾਹਰ ਆ, ਪਰਿਵਾਰ ਸੀਗਾ ਸਾਰਾ, ਪਰ ਕੁਝ ਕਾਰਨ ਐਸੇ ਬਣੇ, ਸਾਰਾ ਕੁਝ ਬਿਖਰ ਗਿਆ।
ਅੱਜ ਸਾਡੀ ਸੰਗਤ ਨੂੰ, ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਆ ਵੀ ਜ਼ਿੰਦਗੀ 'ਚ ਮਹਾਰਾਜ ਸਭ ਕੁਝ ਦਿੰਦੇ ਆ ਇਨਸਾਨ ਦੀ ਜ਼ਿੰਦਗੀ 'ਚ, ਮਾੜਾ ਚੰਗਾ ਸਮਾਂ, ਉੱਚਾ ਨੀਵਾਂ ਆਉਂਦਾ ਹੀ ਰਹਿੰਦਾ। ਪਰ ਜਦੋਂ ਕੋਈ ਐਸੇ ਹਾਲਾਤ ਬਣ ਜਾਣ ਜਿੱਦਾਂ ਦੇ ਸਰਦਾਰ ਇਕਬਾਲ ਸਿੰਘ ਜੀ ਦੇ ਬਣ ਗਏ ਸੀ, ਫਿਰ ਸਾਨੂੰ ਸਭ ਕੁਝ ਭੁੱਲ ਕੇ ਅੱਗੇ ਵਧਣਾ ਚਾਹੀਦਾ। ਫਿਰ ਆਪਾਂ ਭਗਤ ਪੂਰਨ ਸਿੰਘ ਜੀ ਦੇ ਵਾਰਸ ਬਣੀਏ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਬਣੀਏ, ਜਿਨ੍ਹਾਂ ਨੇ ਉਹਨਾਂ ਹੱਥਾਂ ਤੇ ਵੀ ਮੱਲਮ ਪੱਟੀਆਂ ਕੀਤੀਆਂ ਜਿਨ੍ਹਾਂ ਨੇ ਫੜ ਕੇ ਤੇਗਾਂ ਨਾਲ ਸਾਡੇ ਗਾਟੇ ਲਾਹੁਣੇ ਸੀ। ਇਹ ਤਾਂ ਫਿਰ ਸਾਡੇ ਆਪਣੇ ਆ। ਉੱਥੇ ਇੱਕ ਪਰਦੇਸੀ ਪਰਿਵਾਰ ਰਹਿ ਰਿਹਾ ਸੀ ਬਾਪੂ ਜੀ ਦੇ ਨਾਲ, ਪ੍ਰਵਾਸੀ ਪਰਿਵਾਰ। ਉਹੀ ਬਾਪੂ ਜੀ ਨੂੰ ਰੋਟੀ ਵਗੈਰਾ ਦਿੰਦੇ ਸੀ, ਉਹੀ ਸਾਂਭਦੇ ਸੀ ਉੱਥੇ ਜਿੰਨਾ ਕਰਦੇ ਸੀ। ਉੱਥੇ ਸਾਹਮਣੇ ਇੱਕ ਦੁਕਾਨ ਵਾਲਾ ਬਾਈ ਸੀਗਾ ਜਿਹੜਾ ਉਹਦੇ ਲਈ ਰੋ ਵੀ ਰਿਹਾ ਸੀ ਉੱਥੇ। ਮਤਲਬ ਕੁਝ ਲੋਕ ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ, ਕੁਝ ਲੋਕ ਕਈ ਵਾਰੀ ਕਿਸੇ ਗੱਲੋਂ ਖੁੰਝ ਜਾਂਦੇ ਨੇ ਆਪਣਾ ਫਰਜ਼, ਸਾਡੀਆਂ ਨਾਰਾਜ਼ਗੀਆਂ, ਗੁੱਸੇ ਗਿਲੇ ਆਪਸ ਵਿੱਚ ਇੰਨੇ ਜ਼ਿਆਦਾ ਵਧੇ ਹੁੰਦੇ ਆ ਵੀ ਅਸੀਂ ਕਈ ਵਾਰੀ ਉਸ ਚੀਜ਼ ਦਾ ਧਿਆਨ ਨਹੀਂ ਦੇ ਪਾਉਂਦੇ। ਪਰ ਬਾਪੂ ਜੀ ਦੇ ਜਾਣ ਦੀ ਉਮੀਦ ਨਹੀਂ ਸੀ, ਕਿਉਂਕਿ ਇਸ ਤੋਂ ਵੀ ਕ੍ਰਿਟੀਕਲ ਕੰਡੀਸ਼ਨ 'ਚ ਬੰਦੇ ਠੀਕ ਹੋ ਜਾਂਦੇ ਆ। ਬਾਪੂ ਜੀ ਨੂੰ ਇੰਨੀ ਪ੍ਰੋਬਲਮ ਹੈ ਨਹੀਂ ਸੀ ਕੋਈ। ਬਾਪੂ ਜੀ ਦੇ ਚੂਲੇ ਦਾ ਆਪਰੇਸ਼ਨ ਹੋ ਗਿਆ ਸੀ, ਹੁਣ ਹੌਸਲੇ 'ਚ ਵੀ ਸੀਗੇ, ਠੀਕ ਸੀ। ਡਾਕਟਰ ਕਹਿੰਦੇ ਸੀ ਵੀ ਹੁਣ ਇਹ ਤੁਰਨ ਲੱਗ ਜਾਣਗੇ। ਪਰ ਜਦੋਂ ਸਮਾਂ ਆ ਗਿਆ, 20 ਕੁ ਦਿਨ ਪਹਿਲਾਂ ਹੀ ਦੁਬਾਰਾ ਕੋਈ ਐਸੀ ਦਿਮਾਗ ਦੇ ਵਿੱਚ ਹੀ ਕੋਈ ਊਚ ਨੀਚ ਹੋਈ, ਬਸ ਬਾਪੂ ਜੀ ਸਾਇਲੈਂਟ ਹੋ ਗਏ, ਚੁੱਪ ਹੋ ਗਏ, ਬੇਹੋਸ਼ੀ 'ਚ ਰਹਿਣ ਲੱਗ ਗਏ, ਪਛਾਣਨੋਂ ਹਟ ਚੱਲੇ। ਫਿਰ ਰਿਕਵਰ ਹੋ ਗਏ ਥੋੜ੍ਹੇ ਜਿਹੇ, ਦੁਬਾਰਾ ਫਿਰ ਇੱਕਦਮ ਇਦਾਂ ਹੋਏ। ਭੈਣ ਹੁਣੀ ਮਿਲ ਕੇ ਵੀ ਗਏ, ਪਰ ਸਮਾਂ ਖਤਮ ਹੋ ਗਿਆ ਸੀ। ਸਵਾਸਾਂ ਦੀ ਪੂੰਜੀ ਹੈ ਜਿਹੜੀ ਉਹ ਪੂਰੀ ਹੋ ਗਈ ਸੀ। ਤੇ ਅੱਜ ਬਾਪੂ ਜੀ ਦਾ ਅੰਤਮ ਸੰਸਕਾਰ ਆ ਜਿਹੜਾ ਪਿੰਡ ਹਸਨਪੁਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਚੋਂ ਅਰਥੀ ਉੱਠ ਕੇ ਸ਼ਮਸ਼ਾਨ ਘਾਟ ਤੱਕ ਜਾਵੇਗੀ। ਇੱਥੇ ਬਾਪੂ ਜੀ ਦਾ ਅੰਤਮ ਸੰਸਕਾਰ ਹੋ ਰਿਹਾ। ਇਸ ਮਿੱਟੀ ਦੇ ਵਿੱਚ ਮਿੱਟੀ ਹੋਣਾ ਪਤਾ ਨਹੀਂ ਉਸੇ ਸਮੇਂ ਤੈਅ ਹੋ ਗਿਆ ਸੀ ਜਿਸ ਦਿਨ ਬਾਪੂ ਜੀ ਦਾ ਜਨਮ ਹੋਇਆ ਸੀ। ਕਿੱਥੇ ਜਨਮ ਹੋਇਆ ਸੀ, ਕਿੱਥੇ ਬਾਪੂ ਨੇ ਆਪਣਾ ਜੀਵਨ ਕੱਢਿਆ USA ਵਰਗੀ ਕੰਟਰੀ ਦੇ ਵਿੱਚ, ਤੇ ਕਿੱਥੇ ਅੱਜ ਬਾਪੂ ਜੀ ਦਾ ਸਾਡੇ ਨਾਲੋਂ ਸਾਥ ਜਿਹੜਾ ਪੂਰਾ ਹੋ ਰਿਹਾ, ਉਹ ਕਿਹੜੇ ਹਾਲਾਤਾਂ 'ਚ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਸਾਨੂੰ ਸੰਦੇਸ਼ ਦਿੰਦੀਆਂ, ਸਾਨੂੰ ਸਮਝਾਉਂਦੀਆਂ, ਸਾਨੂੰ ਆਪਣੇ ਜੀਵਨ ਦੇ ਵਿੱਚ ਕੁਝ ਬਦਲਾਵ ਕਰਨ ਦਾ ਸੁਨੇਹਾ ਤੇ ਇਸ਼ਾਰਾ ਦਿੰਦੀਆਂ। ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਸਾਡੀ ਵੀਡੀਓ ਦੇਖਦੇ ਆ, ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ, ਆਪਣਿਆਂ ਦਾ ਖਿਆਲ ਰੱਖਿਆ ਕਰੋ। ਆਪਣਿਆਂ ਨਾਲ ਜਿੰਨਾ ਕੁ ਆਪਾਂ ਵਕਤ ਬਤੀਤ ਕਰ ਲਈਏ ਉਹੀ ਆ। ਜੱਗ ਜਿਉਂਦਿਆਂ ਦੇ ਮੇਲੇ ਆ, ਬਾਅਦ ਚ ਕੁਝ ਨਹੀਂ ਰਹਿੰਦਾ। ਅੱਜ ਬਹੁਤ ਸਾਰੇ ਪਰਿਵਾਰ ਦੇ ਮੈਂਬਰ ਆਏ ਆ, ਮੈਂ ਸ਼ੁਕਰਾਨਾ ਕਰਦਾ, ਬਹੁਤ ਧੰਨਵਾਦ ਆ, ਕਿਉਂਕਿ ਇਸ ਟਾਈਮ ਬਾਪੂ ਜੀ ਦੇ ਨਾਲ ਖੜਨਾ ਇਹ ਵੀ ਇੱਕ ਵੱਡੀ ਜ਼ਰੂਰਤ ਸੀ ਵੀ ਇਹ ਲਵਾਰਸ ਨਹੀਂ ਸੀ ਬਾਪੂ, ਇਹਦੇ ਆਪਣੇ ਆ ਕੇ ਅੱਜ ਨਾਲ ਖੜੇ ਦੂਰੋਂ ਨੇੜਿਓਂ। ਇੱਥੇ ਸਾਡੇ ਕੋਲੇ ਕੁਲਦੀਪ ਸਿੰਘ ਆਏ ਨੇ ਜੀ, ਬਾਪੂ ਜੀ ਦੇ ਭਰਾ ਨੇ, ਹਰਬੰਸ ਕੌਰ ਭਰਜਾਈ ਆ, ਹਰਭਜਨ ਕੌਰ ਭਤੀਜੀ ਆ, ਹਰਿੰਦਰਪਾਲ ਸਿੰਘ ਭਤੀਜਾ, ਹਰਜੋਤ ਸਿੰਘ ਭਾਣਜਾ, ਇਸ਼ਟਪ੍ਰੀਤ ਸਿੰਘ ਸਾਡਾ ਛੋਟਾ ਭਰਾ ਟੀਮ ਮੈਂਬਰ ਗਿੰਨੀ, ਅਮਰਜੀਤ ਸਿੰਘ ਤੇ ਪੰਮੀ ਕਪੂਰ ਬਾਈ ਇਹਨਾਂ ਦੇ ਰਿਸ਼ਤੇਦਾਰ ਨੇ, ਅਵਤਾਰ ਸਿੰਘ ਜੀ। ਮਤਲਬ ਇਹ ਸਾਰੇ ਮੈਂਬਰ ਅੱਜ ਇੱਥੇ ਬਾਪੂ ਜੀ ਦੀ ਇਸ ਆਖਰੀ ਵਿਦਾਇਗੀ ਦੇ ਵਿੱਚ ਸ਼ਾਮਲ ਹੋਏ ਆ। ਸਾਰੇ ਅਰਦਾਸ ਕਰਿਓ ਬਾਪੂ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਤੇ ਬਾਪੂ ਜੀ ਨੂੰ ਜਿਸ ਦਿਨ ਅਸੀਂ ਲੈ ਕੇ ਆਏ ਸੀ, ਬਾਪੂ ਜੀ ਦਾ ਸਮਾਨ ਸੀਗਾ ਨਾਲ, ਉਹ ਅੱਜ ਅਸੀਂ ਪਰਿਵਾਰ ਦੇ ਹਵਾਲੇ ਕਰਾਂਗੇ। ਬਾਪੂ ਜੀ ਦੇ ਕਾਗਜ਼ ਪੱਤਰ ਸੀ, ਕੁਝ ਕਮਰੇ ਦੀ ਚਾਬੀਆਂ ਸੀ, ਕੁਝ ਐਫਡੀਆਂ ਸੀ ਤੇ ਕੁਝ ਪੈਸੇ ਸੀ ਬਾਪੂ ਜੀ ਦੇ ਕੋਲੇ ਉਸ ਦਿਨ ਜਿਹੜੇ ਬਾਪੂ ਜੀ ਦੀ ਜੇਬ ਦੇ ਵਿੱਚ ਸੀ। ਬਾਪੂ ਜੀ ਦਾ ਮੋਬਾਈਲ ਸੀਗਾ। ਤੇ ਇਹ ਸਾਰੀਆਂ ਚੀਜ਼ਾਂ ਕਿਸੇ ਕੰਮ ਨਹੀਂ ਆਉਂਦੀਆਂ, ਬਸ ਜਦੋਂ ਉਹਦਾ ਬੁਲਾਵਾ ਆ ਜਾਂਦਾ ਫਿਰ ਸਭ ਕੁਝ ਧਰਿਆ ਦਾ ਧਰਿਆ ਰਹਿ ਜਾਂਦਾ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਿਓ, ਸਮੱਤ ਬੁੱਧੀ ਬਖਸ਼ਿਓ ਸਾਨੂੰ, ਬਲ ਬੁੱਧੀ ਬਖਸ਼ਿਓ, ਅਸੀਂ ਚੰਗੇ ਮਨ ਨਾਲ ਸਾਫ਼ ਨੀਅਤ ਨਾਲ ਇਹ ਸੇਵਾਵਾਂ ਨਿਭਾਉਂਦੇ ਰਹੀਏ। ਬਾਪੂ ਜੀ ਦੀ ਸੇਵਾ ਕਰਦਿਆਂ ਵੀ ਕੋਈ ਕਮੀ ਰਹਿ ਗਈ ਹੋਵੇ, ਕੋਈ ਗੁਸਤਾਖੀ, ਕੋਈ ਗਲਤੀ ਹੋ ਗਈ ਹੋਵੇ, ਸੱਚੇ ਪਾਤਸ਼ਾਹ ਮਹਾਰਾਜ ਜੀ ਮਾਫ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ, ਆਪਾਂ ਸਾਰੇ ਅਰਦਾਸ ਸ਼ਾਮਲ ਹੋਈਏ। ਸਿਰ ਢੱਕ ਲਓ ਭਾਈ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਵੀ, ਵੀ ਬਾਪੂ ਇਕਬਾਲ ਸਿੰਘ ਜੀ ਦੀ ਅੰਤਿਮ ਅਰਦਾਸ ਆ ਜਿਹੜੀ, ਉਹ 20 ਤਰੀਕ ਦਿਨ ਐਤਵਾਰ ਨੂੰ ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਹੋਵੇਗੀ। ਆਪਾਂ ਸਾਰਿਆਂ ਨੇ ਬਾਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਆ। ਸੱਚੇ ਪਾਤਸ਼ਾਹ ਬਾਪੂ ਜੀ ਨੂੰ, ਸਰਦਾਰ ਇਕਬਾਲ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। waheguru ਜੀ ਕਾ ਖਾਲਸਾ, waheguru ਜੀ।